ਕਹਿੰਦੇ ਆ ਕਿ ਹੁਣ ਪੰਜਾਬ ਦੇ ਵਿੱਚ ਇੱਕ ਬੇਗਾਨੀ ਭਾਸ਼ਾ, ਤੇਲਗੂ ਭਾਸ਼ਾ ਸਕੂਲਾਂ ਦੇ ਵਿੱਚ ਪੜ੍ਹਾਈ ਜਾਵੇਗੀ। ਇਹ ਇੱਕ ਗੰਭੀਰ ਮਸਲਾ ਹੈ ਜਿਹਦੇ ਉੱਤੇ ਅੱਜ ਬਹੁਤੀ ਚਰਚਾ ਨਹੀਂ ਕੀਤੀ ਜਾ ਰਹੀ, ਜਿਹੜੀ ਕਿ ਹੋਣੀ ਚਾਹੀਦੀ ਹੈ, ਕਿਉਂਕਿ ਅੱਜ ਪੰਜਾਬ ਦੇ ਸਕੂਲਾਂ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਨੂੰ ਚੱਜ ਨਾਲ ਪੰਜਾਬੀ ਵੀ ਨਹੀਂ ਪੜ੍ਹਾਈ ਜਾ ਰਹੀ। ਪਿਛਲਾ ਰਿਕਾਰਡ ਆਪਾਂ ਵੇਖ ਲਈਏ ਤਾਂ 70% ਵਿਦਿਆਰਥੀ ਪੰਜਾਬੀ ਪੜ੍ਹਨ, ਲਿਖਣ ਜਾਂ ਬੋਲਣ ਦੇ ਵਿੱਚ ਅਸਮਰੱਥ ਨੇ ਤੇ ਫੇਲ ਹੁੰਦੇ ਆ ਰਹੇ ਨੇ। ਲੋੜ ਤਾਂ ਇਹ ਹੈ ਕਿ ਪੰਜਾਬ ਦੇ ਵਿਦਿਆਰਥੀਆਂ ਨੂੰ ਆਪਣੀ ਮਾਂ ਬੋਲੀ ਦੇ ਵਿੱਚ ਪਰਪੱਕ ਕੀਤਾ ਜਾਵੇ, ਬਜਾਏ ਕਿ ਕਿਸੇ ਬੇਗਾਨੀ ਭਾਸ਼ਾ ਨੂੰ ਲਿਆ ਕੇ ਤੇ ਸਾਡੇ ਜਵਾਕਾਂ ਦੇ ਉੱਤੇ ਥੋਪਿਆ ਜਾਵੇ। ਜੇ ਇਸ ਵਿਸ਼ੇ ਨੂੰ ਗੰਭੀਰਤਾ ਦੇ ਨਾਲ ਤੇ ਸੂਝ ਨਾਲ ਵਿਚਾਰਿਆ ਜਾਵੇ, ਸਾਨੂੰ ਇਹ ਗੱਲ ਪਤਾ ਲੱਗੇਗੀ ਕਿ ਇਹ ਸਾਡੀ ਮਾਂ ਬੋਲੀ ਪੰਜਾਬੀ ਦੇ ਉੱਤੇ, ਉਹਦੀ ਹੋਂਦ ਦੇ ਉੱਤੇ ਬਹੁਤ ਵੱਡਾ ਇੱਕ ਵਾਰ ਹੈ, ਉਹਦੀ ਬੇਅਦਬੀ ਹੈ। ਕਿਉਂਕਿ ਜਿੱਥੇ ਪੰਜਾਬ ਦੇ ਸਕੂਲਾਂ ਦੇ ਵਿੱਚ ਅੰਤਰਰਾਸ਼ਟਰੀ ਭਾਸ਼ਾ ਹੋਣ ਦੇ ਕਰਕੇ ਅਸੀਂ ਅੰਗਰੇਜ਼ੀ ਸਿੱਖਦੇ ਪਏ ਹਾਂ, ਨਾਲ ਨਾਲ ਹਿੰਦੀ ਵੀ ਸਿੱਖਦੇ ਪਏ ਹਾਂ, ਤੇ ਤੀਜੀ ਥਾਂ ਦੇ ਉੱਤੇ, ਮੈਂ ਕਹਿ ਦੇਣਾ ਚਾਹੁੰਦਾ ਕਿ ਤੀਜੀ ਥਾਂ ਦੇ ਉੱਤੇ ਪੰਜਾਬੀ ਨੂੰ ਪੜ੍ਹਾਇਆ ਜਾਂਦਾ, ਜਿਹੜੀ ਪਹਿਲੀ ਥਾਂ ਦੇ ਉੱਤੇ ਪੜ੍ਹਾਉਣੀ ਚਾਹੀਦੀ ਆ। ਤੇ ਹੁਣ ਫਿਰ ਤੋਂ ਪੰਜਾਬੀ ਨੂੰ ਦਰਨਕਾਰ ਕਰਨ ਦੇ ਲਈ ਸਾਡੀ ਆਉਣ ਵਾਲੀ ਪੀੜ੍ਹੀ ਦੇ ਵਿੱਚੋਂ ਆਪਦੀ ਮਾਂ ਬੋਲੀ ਦੇ ਪ੍ਰਤੀ ਜੋ ਪਿਆਰ ਹੋਣਾ ਚਾਹੀਦਾ, ਜੋ ਲਗਨ ਹੋਣੀ ਚਾਹੀਦੀ ਹੈ, ਉਹਨੂੰ ਖਤਮ ਕਰਨ ਦੇ ਲਈ ਇੱਕ ਹੋਰ ਡਰਾਮਾ ਰਚਿਆ ਜਾ ਰਿਹਾ ਹੈ ਤੇਲਗੂ ਭਾਸ਼ਾ ਦੇ ਰੂਪ ਦੇ ਵਿੱਚ। ਹੁਣ ਅਸੀਂ ਕਿਸੇ ਭਾਸ਼ਾ ਦਾ ਨਿਰਾਦਰ ਨਹੀਂ ਕਰਦੇ, ਹਰ ਭਾਸ਼ਾ ਦਾ ਸਤਿਕਾਰ ਕਰਦੇ ਹਾਂ, ਪਰ ਸਾਡੇ ਲਈ ਸਭ ਤੋਂ ਉੱਤੇ ਸਾਡੀ ਆਪਦੀ ਮਾਂ ਬੋਲੀ ਪੰਜਾਬੀ ਹੈ। ਤੇ ਜੇ ਕੋਈ ਆਣ ਕੇ ਇਹ ਕਹਵੇ ਕਿ ਜੀ ਸਕੂਲ ਦੇ ਕਰਿਕੂਲਮ ਦੇ ਵਿੱਚ ਵਾਧੂ ਟਾਈਮ ਸੀ ਕੋਈ ਹੋਰ ਚੀਜ਼ ਸਿਖਾਉਣ ਦਾ, ਤਾਂ ਮੈਂ ਇਹ ਪੁੱਛਣਾ ਚਾਹੁੰਦਾ ਹਾਂ ਕਿ ਪੰਜਾਬ ਦਾ ਇਤਿਹਾਸ ਕਿਉਂ ਨਹੀਂ ਫਿਰ ਤੁਸੀਂ ਪੜ੍ਹਾਉਂਦੇ? ਤੁਸੀਂ ਸਿੱਖ ਰਾਜ ਦਾ ਇਤਿਹਾਸ ਕਿਉਂ ਨਹੀਂ ਪੜ੍ਹਾਉਂਦੇ? ਸ਼ਹੀਦਾਂ ਦਾ ਇਤਿਹਾਸ ਕਿਉਂ ਨਹੀਂ ਤੁਸੀਂ ਪੜ੍ਹਾਉਂਦੇ? ਇਹ ਨੇ ਪੜ੍ਹਾਉਣ ਵਾਲੀਆਂ ਗੱਲਾਂ ਜਿਹਦੇ ਨਾਲ ਸਾਨੂੰ ਸਾਡੇ ਪਿਛੋਕੜ ਬਾਰੇ ਪਤਾ ਲੱਗਦਾ, ਜਾਗਰੂਕਤਾ ਹੁੰਦੀ ਤੇ ਨਾਲੇ ਉਹਦਾ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਲਾਭ ਵੀ ਹੁੰਦਾ। ਮੈਨੂੰ ਇਹ ਵੀ ਪਤਾ ਹੈ ਕਿ ਇਸ ਗੱਲ ਕਰਨ ਕਰਕੇ ਮੈਨੂੰ ਕਈਆਂ ਨੇ ਇੱਧਰ ਕੱਟੜ ਵੀ ਕਹਿਣਾ ਤੇ ਪੱਖਪਾਤੀ ਵੀ ਕਹਿਣਾ। ਚਲੋ ਭਾਈ, ਜੇ ਤੁਸੀਂ ਪੰਜਾਬ ਦੇ ਸਕੂਲਾਂ ਦੇ ਵਿੱਚ ਇੱਕ ਬੇਗਾਨੀ ਭਾਸ਼ਾ ਪੜ੍ਹਾਉਣਾ ਚਾਹੁੰਦੇ ਹੋ ਤੇ ਸਾਡੀ ਇੱਕ ਸ਼ਰਤ ਹੈ ਬਤੌਰ ਪੰਜਾਬੀ ਅਸੀਂ ਤੁਹਾਡੇ ਸਾਹਮਣੇ ਰੱਖਣਾ ਚਾਹੁੰਦੇ ਹਾਂ, ਜਿਹੜੀ ਗੱਲ ਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਕਰਨੀ ਚਾਹੀਦੀ ਸੀ, ਉਹ ਇਹ ਹੈ ਕਿ ਜੇ ਪੰਜਾਬ ਦੇ ਸਕੂਲਾਂ ਦੇ ਵਿੱਚ ਕਿਸੇ ਬਾਹਰ ਦੇ ਸੂਬੇ ਦੀ ਭਾਸ਼ਾ ਪੜ੍ਹਾਈ ਜਾਣੀ ਹੈ ਤੇ ਫਿਰ ਅਸੀਂ ਇਹ ਡਿਮਾਂਡ ਕਰਦੇ ਹਾਂ ਕਿ ਹਿੰਦੁਸਤਾਨ ਦੇ 29 ਰਾਜਾਂ ਦੇ ਵਿੱਚ ਪੰਜਾਬੀ ਭਾਸ਼ਾ 6ਵੀਂ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਪੜ੍ਹਾਈ ਜਾਵੇ। ਜਿੱਦਣ ਇਹ ਚੀਜ਼ ਲਾਗੂ ਹੋ ਜਾਏਗੀ, ਉਦਣ ਅਸੀਂ ਵਿਚਾਰ ਕਰ ਸਕਦੇ ਹਾਂ ਕਿ ਪੰਜਾਬ ਦੇ ਸਕੂਲਾਂ ਦੇ ਵਿੱਚ ਵੀ ਕੋਈ ਬੇਗਾਨੀ ਭਾਸ਼ਾ ਜਿਹੜੀ ਹੈ ਉਹ ਸਿਖਾਈ ਜਾ ਸਕਦੀ ਹੈ। ਮੈਂ ਪੰਜਾਬ ਦੀ ਸਰਕਾਰ ਨੂੰ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਹ ਤੁਹਾਡਾ ਆਪਦਾ ਫਰਜ਼ ਬਣਦਾ ਹੈ ਕਿ ਜਦੋਂ ਪੰਜਾਬੀ ਮਾਂ ਬੋਲੀ ਦੇ ਉੱਤੇ, ਪੰਜਾਬ ਦੇ ਸੱਭਿਆਚਾਰ ਤੇ ਇਤਿਹਾਸ ਦੇ ਉੱਤੇ ਕੋਈ ਐਸੀ ਸੱਟ ਮਾਰੀ ਜਾ ਰਹੀ ਹੋਵੇ ਤੇ ਤੁਸੀਂ ਪੰਜਾਬ ਦੇ ਪੱਖ ਦਾ ਸਟੈਂਡ ਲਓ, ਪੰਜਾਬ ਦਾ ਪੱਖ ਪੂਰੋ, ਪੰਜਾਬ ਦੀ ਭਾਸ਼ਾ, ਪੰਜਾਬੀ ਭਾਸ਼ਾ ਨੂੰ ਤੁਸੀਂ ਲਾਗੂ ਕਰਾਓ, ਉਹਦੀ ਹਿਫਾਜ਼ਤ ਕਰੋ ਤੇ ਉਹਨੂੰ ਵਧਾਵਾ ਦਿਓ, ਬਜਾਏ ਕਿ ਤੁਸੀਂ ਬਹਿ ਕੇ ਤੇ ਇਸ ਚੀਜ਼ ਦੀ ਆਗਿਆ ਦੇ ਰਹੇ ਹੋ ਕਿ ਸਾਡੇ ਸਕੂਲਾਂ ਦੇ ਵਿੱਚ ਹੁਣ ਤੀਜੀ ਕੋਈ ਭਾਸ਼ਾ ਜਿਹੜੀ ਉਹ ਪੜ੍ਹਾਈ ਜਾਵੇਗੀ, ਜਿਹਦਾ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਕੋਈ ਲਾਭ ਨਹੀਂ ਹੋਣਾ। ਕਿਉਂਕਿ ਪੰਜਾਬ ਦੇ ਵਿਦਿਆਰਥੀਆਂ ਦੇ ਉੱਤੇ ਇਹ ਥੋਪਿਆ ਗਿਆ ਫੈਸਲਾ ਆਪਣੇ ਆਪ ਨੂੰ ਪੰਜਾਬ ਦਾ ਕੋਈ ਪੁੱਤ ਜਾਂ ਧੀ ਅਖਾਉਣ ਵਾਲੇ ਨੂੰ ਬਿਲਕੁਲ ਵੀ ਮਨਜ਼ੂਰ ਨਹੀਂ ਹੈ।